ਭੁੱਲਰ ਤੋਂ ਬਰਾਮਦਗੀਆਂ ਕਰਨ ਤੋਂ ਬਾਅਦ, ਉਹਦਾ ਹਿਸਾਬ ਕਿਤਾਬ ਲੈਣ ਤੋਂ ਬਾਅਦ ਸੀਬੀਆਈ ਨੂੰ ਜਿਹੜੀ ਜਾਣਕਾਰੀ ਮਿਲੀ ਹੈ, ਹੁਣ ਉਹ ਕ੍ਰਿਸ਼ਾਨੂ ਰਾਹੀਂ ਉਹਨੂੰ ਕਾਊਂਟਰ ਚੈੱਕ ਕਰ ਰਹੇ ਆ। ਇਹ ਕਿਹਾ ਜਾ ਰਿਹਾ ਕਿ ਕ੍ਰਿਸ਼ਾਨੂ ਦਾ ਜਿਹੜਾ ਫੋਨ ਹੈ, WhatsApp chats ਜਿਹੜੀਆਂ ਉਹਨਾਂ ਡਿਲੀਟ ਕੀਤੀਆਂ ਹੋਈਆਂ ਸੀਗੀਆਂ, ਉਹ ਸੀਬੀਆਈ ਨੇ ਦੁਬਾਰਾ ਰਿਕਵਰ ਕਰਵਾ ਲਈਆਂ। ਸੀਬੀਆਈ ਨੇ ਦੋ ਆਈਪੀਐਸ ਅਧਿਕਾਰੀਆਂ ਨੂੰ ਪੁੱਛਗਿੱਛ ਕੀਤੀ ਹੈ ਤੇ ਇਸੇ ਤਰ੍ਹਾਂ ਸਮਝਿਆ ਜਾ ਰਿਹਾ ਹੈ ਕਿ ਤਿੰਨ ਡੀਐਸਪੀ, ਉਹਨਾਂ ਦੀ ਪੁੱਛਗਿੱਛ ਹੋ ਰਹੀ ਹੈ।
ਚੰਡੀਗੜ੍ਹ ਦੇ ਇੱਕ ਰਿਟਾਇਰਡ ਡੀਐਸਪੀ ਨੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀ ਮਾਰ ਦਿੱਤੀ ਹੈ ਅਨੰਦਪੁਰ ਸਾਹਿਬ ਦੇ।
ਇਹ ਸੀਗਾ ਕਿ ਕਿਸੇ ਭੰਡਾਰੇ ਦੇ ਉੱਤੇ, ਕਿਸੇ ਫੰਕਸ਼ਨ ਦੇ ਉੱਤੇ ਇਹ ਦੋਹੇ ਇਕੱਠੇ ਹੋ ਗਏ ਤੇ ਉੱਥੇ ਇਹਨਾਂ ਦੀ ਆਪਸ ਵਿੱਚ ਹੈਮੈ ਹੋ ਗਈ ਕਿਸੇ ਗੱਲ ਨੂੰ ਲੈ ਕੇ ਤੇ ਉਹਨਾਂ ਗੋਲੀ ਮਾਰ ਦਿੱਤੀ। ਖਬਰਾਂ ਆ ਰਹੀਆਂ ਜਿਹੜੀਆਂ ਮੀਡੀਆ ਰਾਹੀਂ ਪਤਾ ਲੱਗ ਰਿਹਾ, ਉਹ ਇਹ ਲੱਗ ਰਿਹਾ ਕਿ ਜਿਹੜਾ ਨਿਤਿਨ ਨੰਦਾ ਹੈ, ਉਹਨਾਂ ਨੇ ਕੋਈ ਜ਼ਮੀਨ ਖਰੀਦੀ ਸੀ ਇਹਨਾਂ ਤੋਂ, ਡੀਐਸਪੀ ਦਲਸ਼ੇਰ ਸਿੰਘ ਤੋਂ, ਉਹਦੇ ਨੰਬਰ ਬਦਲ ਦਿੱਤੇ ਗਏ ਸੀਗੇ ਜ਼ਮੀਨ ਦੇ।
ਏਅਰਪੋਰਟ ਤੋਂ ਹੀ ਕੈਬਨਿਟ ਬੈਠਕ ਦਾ ਇੰਤਜ਼ਾਮ ਕਰ ਲੈਂਦੇ ਨੇ, ਕੈਬਨਿਟ ਬੈਠਕ ਕਰ ਲੈਂਦੇ ਨੇ। ਇਹਨਾਂ ਦੇ ਬੜੇ ਰੋਚਕ ਕਿੱਸੇ ਸਾਹਮਣੇ ਆ ਰਹੇ ਨੇ, ਇਹਨਾਂ ਬਾਰੇ ਦੱਸੋ।
ਉਸ ਦੇਸ਼ ਦੇ ਵਿੱਚ ਜੇ ਕੋਈ ਧਰਨਾ ਮੁਜ਼ਾਹਰਾ ਦੇ ਤਾਂ ਕਹਿੰਦੇ ਉਹਦੀ ਪੁਲਿਸ ਫੋਰਸ ਇੰਨੀ ਸਟਰੋਂਗ ਹੈ ਵੀ ਪਹਿਲਾਂ ਹੀ ਚੱਕ ਦਿੰਦੀ ਹੈ, ਲੋਕਾਂ ਨੂੰ ਇਕੱਠੇ ਹੀ ਨਹੀਂ ਹੋਣ ਦਿੰਦੀ।
ਬਿਲਕੁਲ,
ਪਰ ਉਹ ਗੱਲ ਹੈ ਨਾ ਵੀ ਜਿਹੜੇ ਮਿਰਜੇ ਨੇ ਵਰਤੇ ਹੀ ਨਾ, ਉਹਨਾਂ ਤੀਰਾਂ ਦਾ ਕੀ ਕਰਨਾ।
ਬਿਲਕੁਲ।
ਜਿਹੜੇ ਖਣਿਜ ਪਦਾਰਥ ਜਾਂ ਨੈਚੁਰਲ ਸੋਰਸ ਦੀ ਸਰਕਾਰ ਵਰਤੋਂ ਹੀ ਨਾ ਕਰ ਸਕੀ ਤੇ ਲੋਕਾਂ ਦਾ ਜੀਵਨ ਸੁਖਾਲਾ ਹੀ ਨਾ ਕਰ ਸਕੀ, ਉਹਨਾਂ ਨੂੰ ਫਿਰ ਕੀ ਕਰਨਾ।
ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਵਿੱਚ ਸੀਬੀਆਈ ਨੇ ਕ੍ਰਿਸ਼ਾਨੂ ਨੂੰ 9 ਦਿਨ ਦੇ ਰਿਮਾਂਡ ਤੇ ਲੈ ਲਿਆ ਤੇ ਉਧਰ ਆਮ ਆਦਮੀ ਪਾਰਟੀ ਦੇ ਇੱਕ ਆਗੂ ਨੂੰ ਰਿਟਾਇਰਡ ਡੀਐਸਪੀ ਨੇ ਗੋਲੀ ਮਾਰ ਦਿੱਤੀ ਹੈ ਤੇ ਇਸ ਦੇ ਨਾਲ ਹੀ ਪੰਜਾਬ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਤੇ ਹੀ ਸਵਾਲ ਖੜਾ ਕਰ ਦਿੱਤਾ ਹੈ। ਇਸ ਦੇ ਨਾਲ ਨਾਲ ਕਈ ਹੋਰ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਖੁਸ਼ਹਾਲ ਲਾਲੀ ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ
ਸਰ। ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਫਿਰ ਤੋਂ ਡੀਆਈਜੀ ਹਰਚਰਨ ਭੁੱਲਰ ਮਾਮਲੇ ਤੋਂ। ਇਸ ਦੇ ਵਿੱਚ ਸੀਬੀਆਈ ਨੇ ਕ੍ਰਿਸ਼ਾਨੂ ਨੂੰ 9 ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿਆ, ਇਸ ਬਾਰੇ ਦੱਸੋ।
ਇਹ ਖਬਰ ਪਿਛਲੇ 3 ਦਿਨਾਂ ਤੋਂ ਚੱਲ ਰਹੀ ਹੈ ਕਿ ਕ੍ਰਿਸ਼ਾਨੂ ਨੂੰ ਉਹਦਾ ਰਿਮਾਂਡ ਲਿਆ ਜਾ ਰਿਹਾ ਸੀਬੀਆਈ ਵੱਲੋਂ।
ਬਿਲਕੁਲ,
ਕਿਉਂਕਿ ਅਸੀਂ ਕੱਲ ਵੀ ਗੱਲ ਕੀਤੀ ਸੀ ਕਿ ਕ੍ਰਿਸ਼ਾਨੂ ਜਿਹੜਾ ਹੈ ਉਹ ਹੁਣ ਸੈਂਟਰ ਪੁਆਇੰਟ ਬਣ ਗਿਆ ਕਿ ਭੁੱਲਰ ਤੋਂ ਬਰਾਮਦਗੀਆਂ ਕਰਨ ਤੋਂ ਬਾਅਦ, ਉਹਦਾ ਹਿਸਾਬ ਕਿਤਾਬ ਲੈਣ ਤੋਂ ਬਾਅਦ ਸੀਬੀਆਈ ਨੂੰ ਜਿਹੜੀ ਜਾਣਕਾਰੀ ਮਿਲੀ ਹੈ, ਹੁਣ ਉਹ ਕ੍ਰਿਸ਼ਾਨੂ ਰਾਹੀਂ ਉਹਨੂੰ ਕਾਊਂਟਰ ਚੈੱਕ ਕਰ ਰਹੇ ਆ। ਤੇ ਕਿਉਂਕਿ ਇਹ ਕਿਹਾ ਜਾ ਰਿਹਾ ਕਿ ਕ੍ਰਿਸ਼ਾਨੂ ਦਾ ਜਿਹੜਾ ਫੋਨ ਹੈ, WhatsApp ਚੈਟਸ ਜਿਹੜੀਆਂ ਉਹਨਾਂ ਡਿਲੀਟ ਕੀਤੀਆਂ ਹੋਈਆਂ ਸੀਗੀਆਂ, ਉਹ ਸੀਬੀਆਈ ਨੇ ਦੁਬਾਰਾ ਰਿਕਵਰ ਕਰਵਾ ਲਈਆਂ। ਤੇ ਹੁਣ ਕੀ ਹੈ ਕਿ ਭੁੱਲਰ ਦਾ ਜਿਹੜਾ ਪੂਰਾ ਕੱਚਾ ਚਿੱਠਾ ਹੈ, ਉਹਨੂੰ ਇੱਕ ਤਰ੍ਹਾਂ ਦੇ ਨਾਲ ਉਹ ਕੋਰਿਲੇਟ ਕਰਕੇ ਉਹਨੂੰ ਜਸਟੀਫਾਈ ਕਰਨਗੇ ਕਿ ਜਿਹੜੀਆਂ ਕ੍ਰਿਸ਼ਾਨੂ ਦੇ ਕੋਲ ਇਨਫੋਰਮੇਸ਼ਨ ਹੈ ਤੇ ਜਿਹੜੀ ਜਿਹੜੀ ਜਾਣਕਾਰੀ ਭੁੱਲਰ ਦੇ ਕੋਲ ਹੈ ਤੇ ਉਹ ਆਪਸ 'ਚ ਮੇਲ ਖਾਂਦੀ ਹੈ। ਇੱਕ ਤਾਂ ਪੁਆਇੰਟ ਇਹ ਹੈ। ਦੂਜਾ ਪੁਆਇੰਟ ਇਹ ਹੈ ਕਿ ਕ੍ਰਿਸ਼ਾਨੂ ਜਿਹੜਾ ਹੈ, ਉਹਦਾ ਉਹ ਹੋਰ ਕਿਹਦੀ ਕਿਹਦੀ ਦਲਾਲੀ ਕਰਦਾ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸੀਬੀਆਈ ਨੇ ਦੋ ਆਈਪੀਐਸ ਅਧਿਕਾਰੀਆਂ ਨੂੰ ਪੁੱਛਗਿੱਛ ਕੀਤੀ ਹੈ ਤੇ ਇਸੇ ਤਰ੍ਹਾਂ ਸਮਝਿਆ ਜਾ ਰਿਹਾ ਹੈ ਕਿ ਤਿੰਨ ਡੀਐਸਪੀ, ਉਹਨਾਂ ਦੀ ਪੁੱਛਗਿੱਛ ਹੋ ਰਹੀ ਹੈ। ਤੇ ਕ੍ਰਿਸ਼ਾਨੂ ਜਿਹੜਾ ਹੈ, ਉਹ ਹੋਰ ਕਿਹੜੇ-ਕਿਹੜੇ ਮੰਤਰੀਆਂ ਸੰਤਰੀਆਂ ਜਾਂ ਬਿਊਰੋਕਰੇਟਿਕ ਅਫਸਰਾਂ ਜਾਂ ਜਿਹੜੇ ਪੁਲਿਸ ਅਫਸਰ ਹੈ, ਉਹਨਾਂ ਦੇ ਵਾਸਤੇ ਦਲਾਲੀ ਕਰਦਾ ਸੀਗਾ, ਕਿਉਂਕਿ ਕ੍ਰਿਸ਼ਾਨੂ ਦਾ ਜਿਹੜਾ ਕਿੱਸਾ ਹੁਣ ਤੱਕ ਉਹਦੇ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਉਹ ਇਹੀ ਆਈ ਹੈ ਕਿ ਉਹ ਬੰਦਿਆਂ ਨੂੰ ਭਾਲ ਕੇ ਪੁਲਿਸ ਅਫਸਰ ਦਾ ਕਨੈਕਸ਼ਨ ਦੱਸਦਾ ਸੀਗਾ। ਜਿਹੜੀ ਆਕਾਸ਼ ਬੱਤਾ, ਜਿਹੜਾ ਇਸ ਭੁੱਲਰ ਮਾਮਲੇ ਦੇ ਸ਼ਿਕਾਇਤ ਕਰਤਾ ਹੈ, ਉਹਨੇ ਜਿਸ ਤਰ੍ਹਾਂ ਕਿਹਾ ਹੈ ਕਿ ਉਹਨੂੰ ਕ੍ਰਿਸ਼ਾਨੂ ਨੇ ਆਪ ਅਪਰੋਚ ਕੀਤਾ ਸੀਗਾ ਕਿ ਭੁੱਲਰ ਸਾਹਿਬ ਤਾਂ ਆਪਣੇ ਦੋਸਤ ਹੈ, ਅਸੀਂ ਤੁਹਾਡਾ ਕੰਮ ਕਰਾ ਦਿੰਨੇ ਹਾਂ, ਤੇ ਉਹ ਕਰਵਾ ਵੀ ਦਿੱਤਾ ਸੀਗਾ। ਜਿਹੜਾ ਉਹ ਪੈਸੇ ਲੈਣ ਗਿਆ ਸੀਗਾ, ਬੱਤੇ ਨੇ ਐਕਚੁਅਲੀ 2 ਮਹੀਨੇ ਦੇ ਪੈਸੇ ਰੋਕ ਲਏ ਸੀਗੇ। 2-3 ਮਹੀਨੇ ਦੇ ਪੈਸੇ ਉਹ ਨਹੀਂ ਦਿੱਤੇ, 3 ਮਹੀਨੇ ਦੇ ਪੈਸੇ ਪੇਮੈਂਟ ਨਹੀਂ ਕੀਤੀ ਸੀਗੀ। ਉਹ ਪੈਸੇ ਲੈਣ ਗਿਆ ਸੀਗਾ। ਵਕੀਲ ਇਲਜ਼ਾਮ ਲਾ ਰਿਹਾ ਸੀ ਮੱਲਣ ਕਿ 4 ਲੱਖ ਰੁਪਇਆ ਮਹੀਨਾ ਉਹ ਐਕਚੁਅਲੀ ਆਲਰੇਡੀ ਦੇ ਰਿਹਾ ਸੀ ਭੁੱਲਰ ਨੂੰ, ਤੇ ਉਹ ਜਿਹੜੇ ਪੈਸੇ ਨਹੀਂ ਦਿੱਤੇ ਹੋਏ ਸੀਗੇ, ਜਿਹੜੇ ਜਿਸ ਮਹੀਨਿਆਂ ਦੇ ਪੈਸੇ ਨਹੀਂ ਗਏ ਸੀਗੇ, ਉਹ ਪੈਸੇ ਲੈਣ ਕ੍ਰਿਸ਼ਾਨੂ ਗਿਆ ਹੋਇਆ ਸੀ। ਤੇ ਉਹੀ ਉਹ ਚੈਟ ਸੀਗੀ ਕਿ 8 ਦੇ ਰਿਹਾ, ਉਹ ਕਹਿੰਦਾ ਕੋਈ ਨਹੀਂ, ਜਿੰਨਾ ਦਿਨਾਂ ਦਾ ਲੈ ਲੈ ਤੇ 8 ਫੜ ਲੈ ਇਹਦੇ ਕੋਲੋਂ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਹੈ, ਉਹਨਾਂ ਸਾਰਿਆਂ ਨੂੰ ਮੈਚ ਕਰਨਾ, ਤੇ ਇਹ ਵੀ ਹੋ ਸਕਦਾ ਹੈ ਕਿ ਜਦੋਂ ਇਹ ਗੱਲ ਅੱਗੇ ਤੁਰੀ ਤੇ ਹੋਰ ਕੁਝ ਗ੍ਰਿਫਤਾਰੀਆਂ ਹੋਣ, ਜਾਂ ਇਹ ਵੀ ਹੋ ਸਕਦਾ ਹੈ ਕਿ ਇਹ ਤੋਂ ਬਾਅਦ ਭੁੱਲਰ ਦਾ ਸੀਬੀਆਈ ਰਿਮਾਂਡ ਲੈ ਲਿਆ ਜਾਵੇ। ਸੋ ਸੀਬੀਆਈ ਰਿਮਾਂਡ ਲੈ ਲਏ ਹੈ ਨਾ, ਕਰ ਲਏ। ਸੋ ਇਹ ਹੁਣ ਅਜੇ ਮਾਮਲਾ ਕਾਫੀ ਉਲਝਿਆ ਹੋਇਆ ਹੈ ਤੇ ਇਹ ਹੌਲੀ ਹੌਲੀ ਇਹਦੀਆਂ ਗੁੱਥੀਆਂ ਜਿਹੜੀਆਂ ਉਹ ਸੁਲਝਣਗੀਆਂ। ਜਿਵੇਂ ਭੁੱਲਰ ਬਾਰੇ, ਭੁੱਲਰ ਦੀ ਗੁੱਥੀ ਸੁਲਝ ਗਈ ਕਿ ਇਹ ਬੰਦਾ ਇਸ ਤਰ੍ਹਾਂ ਪੈਸੇ ਲੈਂਦਾ ਸੀ, ਆਹ ਆਹ ਜਗ੍ਹਾ ਇਹਨਾਂ ਇਨਵੈਸਟਮੈਂਟ ਕੀਤੀ ਹੋਈ ਹੈ, ਤਾਂ ਉਹਦੇ ਭ੍ਰਿਸ਼ਟਾਚਾਰ ਦੀ ਕਾਲੀ ਕਮਾਈ ਦਾ ਉਹਨਾਂ ਨੇ ਪ੍ਰੂਵ ਕਰ ਲਿਆ। ਉਸ ਤਰ੍ਹਾਂ ਹੁਣ ਕ੍ਰਿਸ਼ਾਨੂ ਜਿਹੜਾ ਹੈ, ਉਹ ਉਹਦੇ ਨੈਟਵਰਕ 'ਚ ਹੋਰ ਕਿਹੜੇ ਕਿਹੜੇ ਬੰਦੇ ਸੀਗੇ ਤੇ ਉਹ ਕਿੱਥੇ ਕਿੱਥੇ ਕਿਸ ਤਰ੍ਹਾਂ ਉਹਨਾਂ ਦੇ ਫਿਰ ਗਵਾਹ ਲੱਭਣੇ, ਉਹਨਾਂ ਦੇ ਜਿਹੜੇ ਵੀ ਜੇ ਕੋਈ ਬੰਦਾ ਕਿਸੇ ਤੋਂ ਪੈਸੇ ਲੈਂਦਾ ਸੀ, ਉਹ ਉਹਨਾਂ ਦੇ ਗਵਾਹ ਲੱਭਣੇ। ਤੇ ਸੀਬੀਆਈ ਹੋਰ ਤੁਸੀਂ ਦੇਖੋਗੇ, ਹੋ ਸਕਦਾ ਕਿ ਅਗਲੇ ਦਿਨਾਂ ਦੇ ਵਿੱਚ ਕੁਝ ਰੇਡਸ ਹੁੰਦੀਆਂ ਤੁਸੀਂ ਦੇਖੋ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਗੱਲਬਾਤ ਜਿਹੜੀ ਹੈ ਉਹ ਹੋਰ ਅੱਗੇ ਵਧੇਗੀ।
ਸਰ, ਅੱਗੇ ਗੱਲਬਾਤ ਕਰਦੇ ਹਾਂ। ਚੰਡੀਗੜ੍ਹ ਦੇ ਇੱਕ ਰਿਟਾਇਰਡ ਡੀਐਸਪੀ ਨੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀ ਮਾਰ ਦਿੱਤੀ ਹੈ ਅਨੰਦਪੁਰ ਸਾਹਿਬ ਦੇ, ਤੇ ਇਸ ਬਾਰੇ ਦੱਸੋ ਇਹ ਕੀ ਸਾਰਾ ਮਾਮਲਾ ਹੈ?
ਇਹ ਐਕਚੁਅਲੀ ਮਾਮਲਾ ਚੰਡੀਗੜ੍ਹ ਦੇ ਰਿਟਾਇਰਡ ਡੀਐਸਪੀ ਹੈ ਦਲਸ਼ੇਰ ਸਿੰਘ ਰਾਣਾ ਇਹਨਾਂ ਦਾ ਪਿਛੋਕੜ ਅਨੰਦਪੁਰ ਸਾਹਿਬ ਦੇ ਲਾਗੇ ਇੱਕ ਪਿੰਡ ਪੈਂਦਾ ਜਿਹੜਾ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਰੋਡ ਦੇ ਉੱਤੇ, ਬਿਲਕੁਲ ਅਨੰਦਪੁਰ ਸਾਹਿਬ ਦੀਆਂ ਜੜ੍ਹਾਂ 'ਚ ਹੀ ਲੱਗਦਾ।
ਜੀ।
ਅਗੰਮਪੁਰ ਪਿੰਡ ਹੈ ਇਹਦਾ, ਬੜਾ ਮਸ਼ਹੂਰ ਪਿੰਡ ਹੈ।
ਜੀ।
ਸਪੋਰਟਸ ਪਰਸਨ ਕਈ ਉੱਥੋਂ ਦੇ, ਵੱਡੇ ਕਬੱਡੀ ਦਾ ਪਲੇਅਰ ਹੋਇਆ ਦਵਿੰਦਰ ਸਿੰਘ ਗਿਆਨੀ ਕਹਿੰਦੇ ਸੀ ਉਹਨੂੰ, ਬਹੁਤ ਵੱਡਾ ਪਲੇਅਰ ਹੋਇਆ।
ਜੀ,
ਇਸੇ ਤਰ੍ਹਾਂ ਹੋਰ ਕਈ ਉੱਥੋਂ ਦੇ ਵੱਡੇ ਪਲੇਅਰ ਹੋਏ ਆ।
ਜੀ।
ਸੋ ਕਾਫੀ ਮਸ਼ਹੂਰ ਪਿੰਡ ਹੈ ਤੇ ਇਹ ਵੀ ਮੇਰੇ ਖਿਆਲ ਸਪੋਰਟਸ ਕੋਟੇ ਦੇ ਵਿੱਚ ਹੀ ਭਰਤੀ ਹੋਏ ਸੀ ਜਾਂ ਡਾਇਰੈਕਟ Chandigarh Police 'ਤੇ ASI ਭਰਤੀ ਹੋਏ ਸੀ, ਸਬ ਇੰਸਪੈਕਟਰ ਭਰਤੀ ਹੋਏ ਸੀਗੇ।
ਜੀ।
ਸੋ ਇਹ ਕਾਫੀ ਮਤਲਬ ਐਨਰਜੈਟਿਕ ਬੰਦਾ ਰਿਹਾ ਹੈ। ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀਗੇ ਤੇ ਕਿਉਂਕਿ ਮੈਂ ਅਨੰਦਪੁਰ ਸਾਹਿਬ ਪੜ੍ਹਿਆ ਤੇ ਕਾਲਜ ਪੜ੍ਹਦੇ ਹੁੰਦੇ ਤੇ ਇਹਦਾ ਨਾਂ ਸੁਣਦੇ ਹੁੰਦੇ ਸੀਗੇ, ਤੇ ਇੱਕ ਬੰਦੇ ਨੂੰ ਐਨਰਜੀ ਮਿਲਦੀ ਨਾ ਕਿ ਇਹ ਬੰਦਾ ਸਪੋਰਟਸ ਪਰਸਨ ਹੈ ਵੀ ਇਹ Chandigarh Police 'ਚ ਸਬ ਇੰਸਪੈਕਟਰ ਭਰਤੀ ਹੋ ਗਿਆ ਹੈ ਨਾ, ਇਸ ਤਰ੍ਹਾਂ ਦੀਆਂ, ਉਸ ਤਰ੍ਹਾਂ ਦਾ ਬੰਦਾ ਇਹ ਸੀਗਾ।
ਜੀ। ਜੀ ਜੀ।
ਤੇ ਇਹਦੇ ਬਾਰੇ ਖਬਰ ਇਹ ਆ ਰਹੀ ਹੈ ਕਿ ਇਹਨੇ ਇੱਕ ਨਿਤਿਨ ਨੰਦਾ ਨਾਂ ਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ।
ਜੀ।
ਵੈਸੇ ਤਾਂ ਉਹ ਕਹਿੰਦੇ ਨਾ ਚਫੇਰਗੜੀਆ, ਉਹ ਹੈ ਵੀ ਚਫੇਰਗੜੀਆ, ਪੋਲੀਟੀਕਲੀ ਕਹਿ ਰਿਹਾ ਮੈਂ।
ਜੀ।
ਉਹ ਉਹਦੇ ਬਾਰੇ ਇਹ ਹੈ ਕਿ ਉਹ ਪਹਿਲਾਂ BSP 'ਚ ਹੁੰਦਾ ਸੀਗਾ, ਪਹਿਲਾਂ ਉਹ ਸ਼ਿਵ ਸੈਨਾ 'ਚ ਵੀ ਰਿਹਾ, ਫਿਰ ਉਹ BSP 'ਚ ਸ਼ਾਮਲ ਹੋ ਗਿਆ, ਫਿਰ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਿਆ। ਅਕਾਲੀ ਦਲ ਵੱਲੋਂ ਉਹਨੇ ਇਲੈਕਸ਼ਨ ਵੀ ਲੜਿਆ ਉੱਥੋਂ, ਜਿਹੜੇ ਕਾਂਗਰਸ ਦੇ ਟਾਈਮ ਸਪੀਕਰ ਸੀਗੇ ਰਾਣਾ KP Singh, ਉਹਨਾਂ ਦੇ ਖਿਲਾਫ ਉਹਨਾਂ ਨੇ ਨਿਤਿਨ ਨੰਦਾ ਨੇ ਉਦੋਂ ਇਲੈਕਸ਼ਨ ਲੜਿਆ ਸੀਗਾ। ਤੇ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਐਕਚੁਅਲੀ ਮਾਮਲਾ ਕੀ ਹੋਇਆ। ਜਿਹੜਾ ਇਮੀਡੀਏਟਲੀ ਉਹ ਇਹ ਸੀਗਾ ਕਿ ਕਿਸੇ ਭੰਡਾਰੇ ਦੇ ਉੱਤੇ, ਕਿਸੇ ਫੰਕਸ਼ਨ ਦੇ ਉੱਤੇ ਇਹ ਦੋਹੇ ਇਕੱਠੇ ਹੋ ਗਏ ਤੇ ਉੱਥੇ ਇਹਨਾਂ ਦੀ ਆਪਸ ਵਿੱਚ ਹੈਮੈ ਹੋ ਗਈ ਕਿਸੇ ਗੱਲ ਨੂੰ ਲੈ ਕੇ ਤੇ ਉਹਨਾਂ ਗੋਲੀ ਮਾਰਤੀ।
ਜੀ।
ਤੇ ਕਿਹਾ ਇਹ ਜਾ ਰਿਹਾ ਕਿ ਇਹਨਾਂ ਦਾ ਸ਼ਾਇਦ ਕੋਈ ਜ਼ਮੀਨ ਦਾ ਝਗੜਾ ਸੀ। ਤੇ ਹੁਣ ਕਿਉਂਕਿ ਸਾਡੇ ਕੋਲ ਪੁਸ਼ਟੀ ਨਹੀਂ ਹੈ ਇਸ ਗੱਲ ਦੀ, ਤੇ ਪਰ ਜਿਹੜੀਆਂ ਖਬਰਾਂ ਆ ਰਹੀਆਂ, ਜਿਹੜੀਆਂ ਮੀਡੀਆ ਰਾਹੀਂ ਪਤਾ ਲੱਗ ਰਿਹਾ, ਉਹ ਇਹ ਲੱਗ ਰਿਹਾ ਕਿ ਜਿਹੜਾ ਨਿਤਿਨ ਨੰਦਾ ਹੈ ਉਹਨਾਂ ਨੇ ਕੋਈ ਜ਼ਮੀਨ ਖਰੀਦੀ ਸੀ ਇਹਨਾਂ ਤੋਂ, DSP Dalsher Singh ਤੋਂ, ਤੇ ਉਹ ਜ਼ਮੀਨ ਦਾ ਸੌਦਾ ਜਿਵੇਂ ਪਹਿਲਾਂ ਆਪਾਂ ਬਿਆਨਾ ਦੇ ਦਿੰਦੇ ਹਾਂ, ਉਹ ਬਿਆਨਾ ਕਰਵਾ ਕੇ ਤੇ ਉਹਨਾਂ ਨੇ ਜਿਹੜੀ ਹੈ ਉਹ ਪੈਸੇ ਦੇ ਦਿੱਤੇ ਸੀਗੇ ਬਿਆਨੇ ਦੇ।
ਜੀ। ਜੀ।
ਤੇ ਉਸ ਤੋਂ ਬਾਅਦ ਕਹਿੰਦੇ ਵੀ ਇਹ DSP ਨੇ ਉਹਨੂੰ ਚੰਡੀਗੜ੍ਹ ਬੁਲਾਇਆ ਤੇ ਉਹ ਬਿਆਨਾ ਪਾੜ ਦਿੱਤਾ।
ਤੇ ਬਿਆਨਾ ਪਾੜ ਦਿੱਤਾ, ਕਿਹਾ ਕਿ ਇਹ ਬਿਆਨੇ ਦੇ ਵਿੱਚ ਕੁਝ ਟੈਕਨੀਕਲੀ ਗਲਤ ਲਿਖਿਆ ਗਿਆ ਹੈ, ਇਹ ਆਪਾਂ ਨਵੇਂ ਸਿਰੇ ਤੇ ਬਣਾਉਂਦੇ ਹਾਂ। ਸੋ ਉਹਨਾਂ ਨਵੇਂ ਸਿਰੇ ਤੋਂ ਬਣਾ ਕੇ ਦਿੱਤਾ ਤੇ ਪਰ ਉਹ ਜਿਹੜਾ ਨਿਤਿਨ ਨੰਦਾ ਹੈ, ਉਹਨਾਂ ਉਹਦੀਆਂ ਫੋਟੋਆਂ ਖਿੱਚੀਆਂ ਹੋਈਆਂ ਸੀ। ਤੇ ਫੋਟੋਆਂ ਖਿੱਚੀਆਂ ਸੀਗੀਆਂ ਤੇ ਉਹਨਾਂ ਜਦੋਂ ਮਿਲਾਨ ਕਰਕੇ ਦੇਖਿਆ ਤਾਂ ਅਸਲ 'ਚ ਹੋਇਆ ਕੀ ਕਿ ਉਹਦੇ ਨੰਬਰ ਬਦਲ ਦਿੱਤੇ ਗਏ ਸੀਗੇ ਜ਼ਮੀਨ ਦੇ। ਇਹ ਝਗੜਾ ਸੀਗਾ। ਹੁਣ ਇਹ ਝਗੜਾ ਕਾਰਨ ਬਣਿਆ, ਮਤਲਬ ਇਹਨਾਂ ਦੀ ਆਪਸ ਵਿੱਚ ਜ਼ਮੀਨ ਦੇ ਸੌਦੇ ਨੂੰ ਲੈ ਕੇ ਕੋਈ ਰੰਜਿਸ਼ ਚੱਲ ਰਹੀ ਸੀਗੀ, ਪਹਿਲਾਂ ਹੀ ਲੜਾਈ ਚੱਲ ਰਹੀ ਸੀਗੀ। ਸੋ ਇਹ ਇੱਕ ਪਬਲਿਕ ਫੰਕਸ਼ਨ ਦੇ ਵਿੱਚ ਇਕੱਠੇ ਹੋ ਗਏ। ਉੱਥੇ ਜਿਹੜਾ ਡੀਐਸਪੀ ਨੇ ਨਾਲ ਜਦੋਂ ਉਹਦੀ ਗੱਲਬਾਤ ਹੋਈ ਤੇ ਹੀਟਡ ਡਿਬੇਟ ਦੇ ਵਿੱਚ ਉਹਨਾਂ ਗੋਲੀ ਮਾਰ ਦਿੱਤੀ, ਜਿਹਦੇ ਕਰਕੇ ਉਹ ਜ਼ਖਮੀ ਹੋ ਗਿਆ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਭਰਤੀ ਹੈ। ਜਾਨ ਉਸਦੀ ਬਚ ਗਈ ਹੈ, ਅਜੇ ਫਿਲਹਾਲ ਬਚੀ ਹੋਈ ਹੈ ਔਰ ਅਜੇ ਮੈਡੀਕਲ ਬੁਲੇਟਿਨ ਸਿਹਤ ਬਾਰੇ ਉਹਦੀ ਬਾਰੇ ਆਇਆ ਨਹੀਂ, ਪਰ ਉਹ ਜ਼ਖਮੀ ਹੈ, ਗੰਭੀਰ ਜ਼ਖਮੀ ਹੋਇਆ ਹੈ।
ਸਰ, ਅੱਗੇ ਵਧਦੇ ਹਾਂ। ਆਮ ਆਦਮੀ ਪਾਰਟੀ ਤੇ ਪੰਜਾਬ ਹਾਈ ਕੋਰਟ ਨੇ ਸਵਾਲ ਖੜੇ ਕਰਤੇ ਨੇ ਉਹਨਾਂ ਦੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਅਦਾਲਤ ਨੇ ਆਪ ਹੀ ਨੋਟਿਸ ਲੈ ਕੇ ਤੇ ਆਪ ਹੀ ਉਹਨਾਂ ਕੋਲੋਂ ਜਵਾਬ ਮੰਗ ਲਿਆ। ਇਸ ਬਾਰੇ ਦੱਸੋ।
ਹਾਈ ਕੋਰਟ ਨੇ ਕੁਝ ਇਸ ਤਰ੍ਹਾਂ ਦੀਆਂ ਰਿਪੋਰਟਸ ਦੇਖੀਆਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ ਅਜਿਹੇ ਹੈ ਜਿੱਥੇ ਬੱਚਿਆਂ ਨੂੰ ਬਾਹਰ ਖੁੱਲ੍ਹੇ 'ਚ ਬੈਠ ਕੇ ਪੜ੍ਹਨਾ ਪੈਂਦਾ ਤੇ ਉਹਨਾਂ ਦੇ ਪੜ੍ਹਨ ਲਈ ਕਲਾਸਰੂਮ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ, ਜਾਂ ਫਿਰ ਕਿਤੇ ਪ੍ਰਿੰਸੀਪਲ ਨਹੀਂ ਹੈ, ਕਿਤੇ ਮਾਸਟਰ ਨਹੀਂ ਹੈ, ਕਿਤੇ ਬੱਚੇ ਸਕੂਲ 'ਚ ਪੰਜ ਹੈ, ਸੋ ਕਿਤੇ ਟਾਇਲਟ ਦਾ ਪ੍ਰਬੰਧ ਨਹੀਂ ਹੈ, ਪਾਣੀ ਦਾ ਪ੍ਰਬੰਧ ਨਹੀਂ ਹੈ। ਸੋ ਸਰਕਾਰ ਜਿਹੜੀ ਹੈ, ਇਹ ਸਰਕਾਰ ਦਾ ਸਾਰਾ ਕੁਝ ਸਿੱਖਿਆ ਕ੍ਰਾਂਤੀ ਤੇ ਚੱਲ ਰਿਹਾ। ਸਿੱਖਿਆ ਕ੍ਰਾਂਤੀ ਦਿੱਲੀ ਮਾਡਲ ਨੂੰ ਕਹਿ ਰਹੇ ਸੀਗੇ।
ਜੀ ਬਿਲਕੁਲ।
ਸੋ ਇਹ ਜੇ ਹੁਣ ਕੋਰਟ ਨੇ ਮਤਲਬ ਇਹਦਾ ਆਪ ਕੋਈ ਨੋਟਿਸ ਲਿਆ ਹੈ ਔਰ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ, ਇਹਦਾ ਮਤਲਬ ਹੈ ਕਿ ਕੁਝ ਗੰਭੀਰ ਮਾਮਲੇ ਉਹਦੇ ਅੱਗੇ ਸਾਹਮਣੇ ਆਏ ਹੈ। ਵੈਸੇ ਸਿੱਖਿਆ ਕ੍ਰਾਂਤੀ ਦਾ ਇਹਦਾ ਹਾਲ ਇਹ ਹੈ ਕਿ ਉਹੀ ਕਿ ਰੌਲਾ ਜ਼ਿਆਦੇ ਹੈ, ਜਿਹੜਾ ਕੰਮ ਗਰਾਊਂਡ ਤੇ ਉਹ ਘੱਟ ਹੈ, ਜਾਂ ਸਿਰਫ ਤੁਸੀਂ ਕਿਤੇ ਕਿਤੇ ਬਿਲਡਿੰਗਾਂ ਖੜੀਆਂ ਕਰ ਦਿਓ, ਉਹਨਾਂ ਦੇ ਗੇਟ ਬਣਾ ਦਿਓ, ਪਾਲਿਸ਼ ਕਰ ਦਿਓ, ਉਹਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਣੀ। ਸਿੱਖਿਆ ਕ੍ਰਾਂਤੀ ਉਦੋਂ ਆਏਗੀ ਜਦੋਂ ਤੁਹਾਡੇ ਕੋਲ ਕੁਆਲਿਟੀ ਟੀਚਰ ਹੋਣਗੇ, ਟੀਚਰ ਪੂਰੇ ਹੋਣਗੇ ਤੇ ਬੱਚਿਆਂ ਨੂੰ ਪ੍ਰੋਪਰ ਜਿਹੜੀ ਹੈ ਉਹ ਐਜੂਕੇਸ਼ਨ ਮਿਲੇਗੀ। ਹੁਣ ਕਹਿਣ ਨੂੰ ਤਾਂ ਇਹ ਸਰਕਾਰ ਬਹੁਤ ਸਾਰੇ ਜਿਹੜੀ ਹੈ ਕਹਿ ਰਹੀ ਹੈ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤਾ, ਅਸੀਂ ਬਿਜ਼ਨਸ ਸਟਾਰਟਅਪ ਕਰਵਾ ਰਹੇ ਹਾਂ, ਪਰ ਉਹ ਕਿੱਥੇ ਕਰਵਾ ਰਹੇ ਹਾਂ, ਕਿਸ ਲੈਵਲ ਤੇ ਕਰਵਾ ਰਹੇ ਹਾਂ? ਜਿਹੜਾ ਗਰਾਊਂਡ ਤੇ ਆਮ ਜਿਹੜਾ ਇੱਕ ਵਰਤਾਰਾ ਹੈ ਕਿ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈ, ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ ਪੂਰੇ। ਹੁਣ ਮੰਨ ਲਓ ਕਿਸੇ ਸਕੂਲ ਦੇ ਵਿੱਚ ਇੱਕ ਟੀਚਰ ਹੈ ਜਾਂ ਦੋ ਟੀਚਰ ਹੈ, ਦੋ ਟੀਚਰ ਲਾ ਲਓ, ਦੋ ਟੀਚਰ ਵੀ ਲਾ ਲਓ ਇੱਕ ਸਕੂਲ ਦੇ ਵਿੱਚ, ਪੰਜ ਕਲਾਸਾਂ ਹੈ ਉੱਥੇ, ਭਾਵੇਂ ਬੱਚੇ 25 ਹੋਣ, 30 ਹੋਣ, 40 ਹੋਣ, ਠੀਕ ਹੈ ਜੀ। ਬੱਚੇ ਹੁਣ ਉਹਦੇ ਹਿਸਾਬ ਨਾਲ ਤਾਂ ਦੇਖ ਲਿਆ ਕਿ ਇੱਕ 40 ਬੱਚਿਆਂ ਪਰ ਇੱਕ ਟੀਚਰ ਜੇ ਹੁੰਦਾ ਹੈ ਤੇ ਸਕੂਲ ਦੇ ਵਿੱਚ ਮੰਨ ਲਓ 25-30 ਬੱਚੇ ਹੈ, ਹਨਾ। ਹੁਣ ਪਹਿਲੀ ਦੂਜੀ ਵਾਲਿਆਂ ਨੂੰ ਜੇ ਆਪਾਂ ਛੱਡ ਵੀ ਦਈਏ, ਚਲੋ ਉਹਨਾਂ ਦਾ ਊੜਾ ਐੜਾ ਤੇ ਮਤਲਬ ਲੈਂਗੁਏਜ ਤੇ ਮੈਥ ਦੋ ਸਬਜੈਕਟ ਹੈ।
ਹੂੰ ਜੀ। ਬਿਲਕੁਲ ਜੀ।
ਜਦੋਂ ਹੁਣ ਤੀਜੀ ਤੋਂ ਸ਼ੁਰੂ ਹੋ ਜਾਂਦੇ ਆਪਾਂ, ਤੀਜੀ ਦੇ ਵਿੱਚ ਤੁਹਾਡੇ ਕੋਲ ਪੰਜਾਬੀ 1, ਮੈਥ 2, ਹਿੰਦੀ 3,
ਹੂੰ ਜੀ। ਹੂੰ
ਸੋਸ਼ਲ ਸਟੱਡੀ 4
ਜੀ।
ਤੇ ਉਹਦੇ ਸਾਇੰਸ 5, ਪੰਜ ਸਬਜੈਕਟ ਹੋ ਜਾਂਦੇ ਆ ਤੇ ਤਿੰਨ ਕਲਾਸਾਂ ਤੁਹਾਡੇ ਕੋਲ, 5, ਤੀਜੀ, ਚੌਥੀ, ਪੰਜਵੀਂ,
ਜੀ। ਹੂੰ ਹੂੰ ਜੀ।
ਪੰਜ ਸਬਜੈਕਟ ਹੋ ਗਏ। ਕਿੰਨੇ ਸਬਜੈਕਟ ਹੋ ਗਏ? 15 ਸਬਜੈਕਟ ਹੋ ਗਏ।
15 ਜੀ।
ਤੇ ਦੋ ਦੋ ਸਬਜੈਕਟ ਪਹਿਲੀ ਦੂਜੀ ਦੇ ਲਾ ਲੈ, ਚਾਰ, ਕਿੰਨੇ ਹੋ ਗਏ?
ਹੂੰ 19।
19 ਸਬਜੈਕਟ ਹੋ ਗਏ।
ਹੂੰ
ਤੇ ਦੋ ਟੀਚਰ 19 ਸਬਜੈਕਟ ਕਿਵੇਂ ਪੜ੍ਹਾਉਣਗੇ ਜੀ?
ਬਿਲਕੁਲ।
ਇਹ ਸਿੱਖਿਆ ਕ੍ਰਾਂਤੀ ਕਾਹਦੀ ਹੋਈ?
ਬਿਲਕੁਲ।
ਮਾਸ ਲੈਵਲ ਤੇ ਇਸ ਤਰ੍ਹਾਂ ਦਾ ਕੰਮ ਹੈ।
ਹੂੰ
ਤੁਹਾਡੇ ਸਕੂਲਾਂ 'ਚ ਟੀਚਰ ਪੂਰੇ ਨਹੀਂ, ਟੀਚਰ ਜਿਹੜੇ ਆ ਰਹੇ ਹੈ ਜਾਂ ਰੋਜ਼ ਵਿਚਾਰੇ ਧਰਨੇ ਮੁਜ਼ਾਹਰੇ ਤੇ ਕਰ ਰਹੇ ਹੈ, ਨਵੀਆਂ ਤੁਸੀਂ ਭਰਤੀਆਂ ਕਰ ਨਹੀਂ ਰਹੇ ਸਕੂਲਾਂ ਦਾ ਉਸ ਲੈਵਲ ਤੇ ਜਿਸ ਲੈਵਲ ਤੇ ਰਿਕੁਆਇਰਡ ਹੈ, ਤੇ ਮਸਲਾ ਤਾਂ ਖੜਾ ਹੋਏਗਾ।
ਹੂੰ ਹੂੰ ਜੀ। ਹੂੰ ਜੀ। ਹੂੰ
ਮਤਲਬ ਤੁਸੀਂ ਪੁਰਾਣੀ ਬਿਲਡਿੰਗ ਨੂੰ ਰੰਗ ਰੋਗਨ ਕਰ ਦਿਓਗੇ, ਕਹਦੇ ਜੀ ਕ੍ਰਾਂਤੀ ਆ ਗਈ, ਇਸ ਤਰ੍ਹਾਂ ਥੋੜ੍ਹਾ ਕ੍ਰਾਂਤੀ ਆਉਂਦੀ ਹੈ।
ਹੂੰ ਬਿਲਕੁਲ।
ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਟੀਚਰ ਯੂਨੀਅਨਸ ਦੇ ਵਿੱਚ ਸਰਗਰਮ ਨੇ ਸਾਡੇ ਜਾਣਕਾਰ, ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਸਮਾਰਟ ਸਕੂਲ ਦੇ ਵਿੱਚ ਸਾਇੰਸ ਦਾ ਸਬਜੈਕਟ ਹੈ, ਸਾਇੰਸ ਦਾ ਟੀਚਰ ਹੈ ਨਹੀਂ।
ਹੂੰ ਹੂੰ ਜੀ। ਹੂੰ
ਸਾਇੰਸ ਪੂਰੀ ਸਟਰੀਮ ਹੈ ਨਾ, ਉਹਦੇ 'ਚ ਨਾ ਬਾਇਓਲੋਜੀ ਦਾ ਟੀਚਰ, ਨਾ ਕੈਮਿਸਟਰੀ ਦਾ ਟੀਚਰ, ਨਾ ਫਿਜ਼ਿਕਸ ਦਾ ਟੀਚਰ, ਮੈਥ ਚਲੋ ਕੋਈ ਦੂਜਾ ਧੱਕੇ ਨਾਲ ਪੜ੍ਹਾ ਲੂਗਾ,
ਜੀ। ਹੂੰ ਜੀ।
ਪ੍ਰਿੰਸੀਪਲ ਨਹੀਂ ਹੈ ਰੈਗੂਲਰ।
ਹੂੰ
ਕਈ ਤਾਂ ਸਕੂਲ ਆਫ ਐਮੀਨੈਂਸ ਇਸ ਤਰ੍ਹਾਂ ਦੇ ਹੈ ਕਿ ਉਹਨਾਂ ਦੇ ਵਿੱਚ ਸਟਾਫ ਪੂਰਾ ਨਹੀਂ ਹੈ।
ਹੂੰ
ਸੋ ਇਹ ਜਿਹੜੀ ਹੁਣ ਰਿਪੋਰਟ, ਜਿਹੜੀ ਮੈਂ ਰਿਪੋਰਟ ਦੇਖ ਰਿਹਾ ਸੀ, ਹਾਈ ਕੋਰਟ ਨੇ ਜਿਹੜੀਆਂ ਗੱਲਾਂ ਤੇ ਜਵਾਬ ਮੰਗਿਆ, ਉਹ ਤਾਂ ਹੁਣ ਬਿਲਕੁਲ ਮਤਲਬ ਬਹੁਤ ਗਰਾਊਂਡ ਲੈਵਲ ਦੀਆਂ ਕਿ ਪਾਣੀ ਪੀਣ ਦਾ ਪ੍ਰਬੰਧ ਨਹੀਂ ਸਕੂਲ 'ਚ ਤੇ ਟਾਇਲਟ ਦਾ ਪ੍ਰਬੰਧ ਨਹੀਂ।
ਜੀ। ਹੂੰ
ਅੱਛਾ, ਮੁੰਡੇ ਤਾਂ ਫਿਰ ਵੀ ਭੱਜ ਭੁੱਜ ਕੇ ਇੱਧਰ ਉੱਧਰ ਜਾਣਗੇ, ਬੱਚੀਆਂ ਕੁੜੀਆਂ ਕਿੱਥੇ ਜਾਣਗੀਆਂ?
ਜੀ। ਹੂੰ ਹੂੰ ਬਿਲਕੁਲ।
ਵਾਸ਼ਰੂਮ ਦਾ ਪ੍ਰਬੰਧ ਨਹੀਂ, ਕਮਰੇ ਨਹੀਂ ਪੂਰੇ।
ਜੀ।
ਸੋ ਹੁਣ ਸਰਕਾਰ ਨੇ ਕਿਹਾ ਕਿ ਲਿਸਟ ਦਿਓ ਸਾਨੂੰ,
ਹੂੰ
ਕਿੱਥੇ ਟਾਇਲਟ ਨਹੀਂ ਹੈਗਾ, ਕਿੱਥੇ ਪੰਜ ਤੋਂ ਘੱਟ ਕਮਰੇ ਆ, ਜੇ ਪੰਜ ਕਲਾਸਾਂ ਤਾਂ ਪੰਜ ਕਮਰੇ ਚਾਹੀਦੇ ਆ।
ਜੀ। ਬਿਲਕੁਲ।
ਕਈ ਵਾਰ ਇਹ ਵੀ ਹੁੰਦਾ ਵੀ ਦੋ ਕਮਰੇ ਤੇ ਪੰਜ ਕਲਾਸਾਂ,
ਹੂੰ
ਅੱਧੇ ਇੱਧਰ ਨੂੰ ਮੂੰਹ ਕਰਕੇ ਬੈਠੇ ਤੇ ਅੱਧੇ ਇੱਧਰ ਮੂੰਹ ਕਰਕੇ ਬੈਠੇ, ਹੈ ਨਾ।
ਜੀ। ਜੀ। ਬਿਲਕੁਲ। ਹੂੰ ਹੂੰ
ਸੋ ਇਹ ਕਾਫੀ ਜਿਹੜੇ ਦਾਅਵੇ ਆ ਸਰਕਾਰ ਦੇ ਔਰ ਜਿਹੜੀ ਗਰਾਊਂਡ ਦੀ ਸਿਚੁਏਸ਼ਨ ਹੈ, ਕਾਫੀ ਉਹਦੇ ਫਲਾਅ ਹੈਗਾ ਹੈ, ਕਾਫੀ ਫਰਕ ਹੈ ਉਹਦੇ 'ਚ।
ਹੂੰ ਜੀ।
ਸੋ ਇਸ ਕਰਕੇ ਇਹ ਕੋਰਟ ਨੇ ਜਿਹੜਾ ਹੈ ਇੱਕ ਨੋਟਿਸ ਲਿਆ ਹੈ ਤੇ ਸਰਕਾਰ ਤੋਂ ਜਵਾਬ ਮੰਗਿਆ ਹੈ।
ਹੂੰ
ਸੋ ਕ੍ਰਾਂਤੀ ਦੀ ਜਿਹੜੀ ਪਿਕਚਰ ਹੈ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਸਰਕਾਰ ਦੇ ਕੋਰਟ ਦੇ।
ਹੂੰ।
ਜਿਹੜੇ ਇਹਨਾਂ ਨੇ ਬਣਾਏ, ਉਹ ਮੈਨੂੰ ਲੱਗਦਾ ਅਗਲੀ ਸਰਕਾਰ ਬੰਦ ਕਰ ਦੇਗੀ। ਸੋ ਇਹ ਬੜਾ ਮਤਲਬ ਅਜੀਬ ਸਿਸਟਮ ਹੈ ਵੀ ਜਿਹੜਾ ਸਿਸਟਮ ਚੱਲ ਰਿਹਾ, ਜਿਹੜੇ ਸਮਾਰਟ ਸਕੂਲ ਚੱਲ ਰਹੇ ਆ, ਮੰਨ ਲਓ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬਣੇ ਸੀ ਸਕੂਲ, ਹਰੇਕ ਮੇਰੇ ਖਿਆਲ ਡਿਸਟ੍ਰਿਕਟ ਲੈਵਲ ਤੇ ਸਕੂਲ ਬਣਿਆ ਸੀ, ਉਹ ਸਕੂਲ ਉਹਨਾਂ ਦਾ ਬੁਰਾ ਹਾਲ ਹੋ ਗਿਆ। ਉਹਨਾਂ ਦੇ ਜਿਹੜੇ ਟੀਚਰ ਹੈ ਉਹਨਾਂ ਦਾ ਬੁਰਾ ਹਾਲ ਹੋ ਗਿਆ। ਹੁਣ ਟੀਚਰ ਉਹ ਬੱਚਿਆਂ ਨੂੰ ਪੜ੍ਹਾਉਣ ਜਾਂ ਸੜਕਾਂ ਤੇ ਆਉਣ। ਸੋ ਕੁਛ ਕਹਿੰਦੇ ਤਾਂ ਹੈ ਬਦਲਾਅ ਬਦਲਾਅ ਬਦਲਾਅ, ਪਰ ਜਿਸ ਤਰ੍ਹਾਂ ਦੀਆਂ ਇਹ ਖਬਰਾਂ ਹੈ ਉਹ ਬਦਲਾਅ ਲੱਗਦਾ ਨਹੀਂ। ਹਾਈ ਕੋਰਟ ਨੇ ਜਿਸ ਤਰ੍ਹਾਂ ਦੇ ਪੁਆਇੰਟ ਚੁੱਕੇ ਹੈ ਉਸ ਤਰ੍ਹਾਂ ਲੱਗਦਾ ਨਹੀਂ ਕਿ ਕ੍ਰਾਂਤੀ ਆਈ ਹੈ, ਕੋਈ ਸਿੱਖਿਆ ਦੇ ਨਾਂ ਤੇ ਕੋਈ ਕ੍ਰਾਂਤੀ ਆਈ ਹੈ।
ਸਰ, ਅੱਗੇ ਗੱਲਬਾਤ ਕਰਦੇ ਆ ਮੱਧ ਅਫਰੀਕਾ ਦੇ ਮੁਲਕ ਕੈਮਰੂਨ ਦੀ। ਉੱਥੋਂ ਦੇ ਰਾਸ਼ਟਰਪਤੀ ਕਹਿੰਦੇ ਵਿਦੇਸ਼ਾਂ ਤੋਂ ਹੀ ਸਰਕਾਰਾਂ ਚਲਾਉਂਦੇ ਨੇ ਤੇ ਏਅਰਪੋਰਟ ਤੋਂ ਹੀ ਕੈਬਨਿਟ ਬੈਠਕ ਦਾ ਇੰਤਜ਼ਾਮ ਕਰ ਲੈਂਦੇ ਨੇ, ਕੈਬਨਿਟ ਬੈਠਕ ਕਰ ਲੈਂਦੇ ਨੇ। ਇਹਨਾਂ ਦੇ ਬੜੇ ਰੋਚਕ ਕਿੱਸੇ ਸਾਹਮਣੇ ਆ ਰਹੇ ਨੇ, ਇਹਨਾਂ ਬਾਰੇ ਦੱਸੋ।
ਇਹ ਬੜਾ ਇੰਟਰਸਟਿੰਗ ਹੈ।
ਜੀ।
ਅਸੀਂ ਆਮ ਤੌਰ ਤੇ ਸਾਡੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਆਪੋਜੀਸ਼ਨ ਪਾਰਟੀਆਂ ਇਹ ਇਲਜ਼ਾਮ ਲਗਾਉਂਦੀਆਂ ਕਿ ਜੀ ਪ੍ਰਧਾਨ ਮੰਤਰੀ ਤਾਂ ਵਿਦੇਸ਼ 'ਚ ਹੀ ਤੁਰਿਆ ਰਹਿੰਦਾ, ਪ੍ਰਧਾਨ ਮੰਤਰੀ ਦੇ ਵਿਦੇਸ਼ ਦੌਰੇ ਜਿਹੜੇ ਆ ਉਹ ਬਹੁਤ ਜ਼ਿਆਦਾ ਖਰਚਾ ਹੋ ਗਿਆ ਉਹਦਾ।
ਜੀ।
ਤੇ ਇੱਦਾਂ ਹੀ ਲੀਡਰ ਆਫ ਆਪੋਜੀਸ਼ਨ ਜਿਹੜੇ ਆ ਰਾਹੁਲ ਗਾਂਧੀ, ਉਹਨਾਂ ਦੇ ਉੱਤੇ ਜਿਹੜੀ ਸੱਤਾਧਾਰੀ ਪਾਰਟੀ ਹੈ ਬੀਜੇਪੀ ਖਾਸ ਕਰਕੇ, ਜਾਂ ਉਹਨਾਂ ਦੇ ਜਿਹੜੇ ਆਪੋਜੀਸ਼ਨ ਵਾਲੇ ਆ, ਉਹ ਦੋਸ਼ ਲਾਉਂਦੇ ਕਿ ਰਾਹੁਲ ਗਾਂਧੀ ਤਾਂ 3 ਮਹੀਨੇ ਟਿਕ ਕੇ ਇੰਡੀਆ 'ਚ ਨਹੀਂ ਰਹਿ ਸਕਦਾ, ਇਹ ਤਾਂ ਜਦੇ ਵਿਦੇਸ਼ ਭੱਜ ਜਾਂਦਾ ਤੇ ਜਦੋਂ ਵੀ ਕੋਈ ਗੱਲ ਹੁੰਦੀ ਹੈ ਵਿੱਚ ਕੋਈ ਹਫਤਾ 10 ਦਿਨ ਆਇਆ ਫਿਰ ਭੱਜ ਗਿਆ ਵਿਦੇਸ਼।
ਜੀ। ਜੀ।
ਸੋ ਇਹਨਾਂ ਦੇ ਇਹ ਦੋਹੇ ਜਿਹੜੇ ਮੇਨ ਲੀਡਰ ਇਸ ਵੇਲੇ ਦੇਸ਼ ਦੇ ਸਾਡੇ, ਤੇ ਉਹਨਾਂ ਦੇ ਮਤਲਬ ਵਿਦੇਸ਼ੀ ਫੇਰੀਆਂ ਦੀ ਬਹੁਤ ਚਰਚਾ ਹੁੰਦੀ ਹੈ। ਪਰ ਜਿਹੜੇ ਇਹ ਕੈਮਰੂਨ ਦੇ ਰਾਸ਼ਟਰਪਤੀ ਆ ਪੌਲ ਬੀਆ ਇਹਨਾਂ ਦਾ ਨਾਂ ਹੈ।
ਜੀ।
ਸੋ ਜੇ ਇਹਨਾਂ ਦੇ ਤੁਸੀਂ ਕਿੱਸੇ ਸੁਣੋ ਤਾਂ ਤੁਸੀਂ ਨਾ ਮੋਦੀ ਸਾਹਿਬ ਸਾਹਮਣੇ ਤੇ ਰਾਹੁਲ ਸਾਹਿਬ ਸਾਹਮਣੇ ਹੱਥ ਜੋੜ ਕੇ ਖੜ ਜਾਓਗੇ ਕਿ ਮਹਾਰਾਜ ਸਾਨੂੰ ਮਾਫ ਕਰੋ, ਇਹ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਤੁਹਾਡੇ ਤੇ ਇਲਜ਼ਾਮ ਲਾ ਰਹੀਆਂ, ਇਹ ਬਿਲਕੁਲ ਇਹਨਾਂ ਦੀ ਕੋਈ ਆਧਾਰ ਨਹੀਂ, ਤੁਸੀਂ ਬਹੁਤ ਘੈਂਟ ਹੋ ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਜੀ। ਜੀ।
ਹੁਣ ਇਹ ਬੰਦਾ 1982 ਤੋਂ ਦੇਸ਼ ਦਾ ਰਾਸ਼ਟਰਪਤੀ ਹੈ।
ਜੀ।
1982 ਤੋਂ।
1982 ਤੋਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ 24 ਸਾਲ ਹੋ ਗਈ।
24 ਸਾਲ ਹੈ। ਤੇ ਤੁਹਾਡੇ ਜਨਮ ਤੋਂ 16 ਸਾਲ ਪਹਿਲਾਂ ਦਾ ਰਾਸ਼ਟਰਪਤੀ ਹੈ ਬੰਦਾ ਉਹ।
16 ਸਾਲ। ਜੀ।
ਤੇ ਉਹਨਾਂ ਦੇਸ਼ ਦਾ ਸੰਵਿਧਾਨ ਹੀ ਬਦਲਤਾ।
ਜੀ।
ਪਹਿਲਾਂ ਸੀਗਾ ਵੀ ਦੋ ਵਾਰ ਰਾਸ਼ਟਰਪਤੀ ਬਣ ਸਕਦਾ ਜਾਂ ਤਿੰਨ ਵਾਰ ਰਾਸ਼ਟਰਪਤੀ ਬਣ ਸਕਦਾ, ਉਹਨਾਂ ਸੰਵਿਧਾਨ ਹੀ ਬਦਲਤਾ ਕਿ ਮੈਂ ਹੀ ਬਣਾਂਗਾ।
ਜੀ। ਜੀ।
ਤੇ ਇਹ ਬੰਦਾ 1645 ਦਿਨ, 1645 ਦਿਨ, ਕਿੰਨਾ ਕਿੰਨਾ ਸਮਾਂ ਬਣ ਗਿਆ?
ਜੀ। 45,
4.5 ਸਾਲ।
4.5 ਸਾਲ।
ਸਵਿਟਜ਼ਰਲੈਂਡ 'ਚ ਹੀ ਰਿਹਾ। ਤੇ ਉੱਥੋਂ ਦੇ ਇਹ ਹੋਟਲਾਂ 'ਚ, ਲਗਜ਼ਰੀ ਹੋਟਲਾਂ, ਰੈਸਟੋਰੈਂਟਾਂ 'ਚ ਰਹਿੰਦਾ, ਖਾਂਦਾ ਪੀਂਦਾ, ਐਸ਼ ਕਰਦਾ ਬਸ।
ਜੀ।
ਤੇ ਕੈਮਰੂਨ ਜਿਹੜਾ ਦੇਸ਼ ਹੈ, ਉੱਥੇ 43% ਆਬਾਦੀ ਜਿਹੜੀ ਹੈ ਉਹ ਗਰੀਬੀ ਰੇਖਾ ਤੋਂ ਹੇਠੇ ਰਹਿ ਰਹੀ ਹੈ। ਗਰੀਬੀ ਰੇਖਾ ਤੋਂ ਹੇਠਾਂ ਦਾ ਕੀ ਮਤਲਬ ਹੈ? ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਜੁੜਦੀ, ਇਦਾਂ ਦੇ ਲੋਕ ਹੈ।
ਨਹੀਂ ਮਿਲਦੀ। ਜੀ।
ਉਹ ਦੇਸ਼ ਜਿਹੜਾ ਹੈ ਉਹਦੇ 'ਚ ਕਾਫੀ ਖਣਿਜ ਪਦਾਰਥ ਬਹੁਤ ਹੈ ਤੇ ਕੁਦਰਤੀ ਸਰੋਤਾਂ ਨਾਲ ਭਰਪੂਰ ਹੈ।
ਜੀ।
ਪਰ ਉਹ ਗੱਲ ਹੈ ਨਾ ਵੀ ਜਿਹੜੇ ਮਿਰਜੇ ਨੇ ਵਰਤੇ ਹੀ ਨਾ, ਉਹਨਾਂ ਤੀਰਾਂ ਦਾ ਕੀ ਕਰਨਾ।
ਬਿਲਕੁਲ।
ਜਿਹੜੇ ਖਣਿਜ ਪਦਾਰਥ ਜਾਂ ਨੈਚੁਰਲ ਸੋਰਸ ਦੀ ਸਰਕਾਰ ਵਰਤੋਂ ਹੀ ਨਾ ਕਰ ਸਕੀ ਤੇ ਲੋਕਾਂ ਦਾ ਜੀਵਨ ਸੁਖਾਲਾ ਹੀ ਨਾ ਕਰ ਸਕੀ, ਉਹਨਾਂ ਨੂੰ ਫਿਰ ਕੀ ਕਰਨਾ।
ਜੀ।
ਸੋ ਇਸ ਤਰ੍ਹਾਂ ਦਾ ਬੰਦਾ ਹੈ।
ਪਰ ਸਰ ਉਹ ਆਪਣੇ ਜਿਵੇਂ ਤੁਸੀਂ ਕਿਹਾ ਹੈ ਕਿ 450 ਸਵਿਟਜ਼ਰਲੈਂਡ 'ਚ ਹੀ ਰਹੇ, ਤੇ ਫਿਰ ਆਪਣੇ ਦੇਸ਼ ਦੀ ਜਿਹੜੀ ਹਾਲਤ ਹੈ, ਦੇਸ਼ ਦੇ ਜਿਹੜਾ ਸਾਰਾ ਸਟਰਕਚਰ ਹੈ, ਉਸ ਨੂੰ ਉਹ ਉੱਥੇ ਰਹਿ ਕੇ ਕਿਸ ਤਰ੍ਹਾਂ ਸਾਂਭਦੇ ਸੀ?
ਇਹੀ ਤਾਂ ਉਹ ਹੈਗਾ ਉਹਦਾ ਇੱਕ ਤਰ੍ਹਾਂ ਦਾ ਜਿਹੜਾ ਤਾਨਾਸ਼ਾਹੀ ਰਾਜ ਉਹ ਚਲਾ ਰਿਹਾ ਬੰਦਾ।
ਜੀ।
ਤੇ ਉਹ ਕੀ ਕਰਦਾ ਕਿ ਤੁਹਾਡੀ ਮੈਂ ਐਗਜ਼ਾਮਪਲ ਦੱਸਦਾ ਉਹਦੇ ਰਾਜ ਦੀ ਕੀ ਹੈ ਕਿ ਇੱਕ ਵਾਰ ਉਹ 42 ਦਿਨ ਲਗਾਤਾਰ 42 ਡੇਜ਼ ਵਾਸਤੇ ਅਲੋਪ ਹੋ ਗਿਆ, ਪਤਾ ਨਹੀਂ ਕਿਸੇ ਨੂੰ ਕਿੱਥੇ ਗਿਆ, ਕਿਸੇ ਨੂੰ ਨਹੀਂ ਪਤਾ ਕਿੱਥੇ ਗਿਆ।
ਜੀ। ਜੀ।
ਆਪੋਜੀਸ਼ਨ ਵਾਲਿਆਂ ਨੇ ਜਿਹੜੇ ਥੋੜੇ ਬਹੁਤੇ ਬਚਦੇ ਹੋਣਗੇ ਉੱਥੇ ਸਵਾਲ ਪੁੱਛੇ ਕਿ ਮੰਤਰੀ ਰਾਸ਼ਟਰਪਤੀ ਜੀ ਕਿੱਥੇ ਹੈ, ਗਾਇਬ ਹੋ ਗਏ ਹੈਨਾ, ਤੇ ਵੀ ਪਤਾ ਕਰੋ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ ਜਾਂ ਉਹ ਕਿੱਥੇ ਹੈ।
ਜੀ।
ਤੇ ਉਹ ਆ ਕੇ ਕਹਿੰਦਾ ਮੈਂ 20 ਸਾਲ ਨਹੀਂ ਮਰਦਾ, ਹਜੇ 20 ਸਾਲ ਤੁਹਾਡਾ ਪਿੱਛਾ ਨਹੀਂ ਛੱਡੂੰਗਾ।
ਜੀ।
ਤੇ ਕਿਸੇ ਸਮਾਗਮ ਦੇ ਵਿੱਚ ਉਹ ਆਇਆ ਤੇ ਉੱਥੇ ਬੇਹੋਸ਼ ਹੋ ਗਿਆ। ਤੇ ਬੇਹੋਸ਼ ਹੋ ਗਿਆ ਕਿਸੇ ਪੱਤਰਕਾਰ ਨੇ ਖਬਰ ਲਾਤੀ ਤੇਰੇ ਵਰਗੇ ਨੇ ਤੇ ਉਹਨੇ ਚੱਕ ਕੇ ਅਗਲੇ ਦਿਨ ਜੇਲ੍ਹ 'ਚ ਠੋਕਤਾ ਤੇ ਬੈਨ ਲਾਤਾ ਪੂਰੇ ਦੇਸ਼ ਦੇ ਵਿੱਚ ਕਿ ਰਾਸ਼ਟਰਪਤੀ ਦੀ ਸਿਹਤ ਬਾਰੇ ਕੋਈ ਖਬਰ ਨਹੀਂ ਛਾਪੇਗਾ।
ਜੀ,
ਇਹ ਔਰ ਇਹਦੀ ਜਿਹੜੀ ਖਾਸ ਗੱਲ ਇਹ ਹੈ ਕਿ ਜੇ ਇਹ ਦੇਸ਼ 'ਚ ਵੀ ਵਾਪਸ ਆ ਜਾਏ ਨਾ, ਤਾਂ ਦੇਸ਼ ਵਾਸਤੇ ਹੋਰ ਪੁਆੜਾ ਖੜਾ ਕਰ ਦਿੰਦਾ। ਕਹਿੰਦੇ ਵੀ ਇਹ ਇੱਕ ਵਾਰ ਸੜਕ ਇਹਨਾਂ ਕਿਸੇ ਸੜਕ ਰਸਤੇ ਕਿਤੇ ਜਾਣਾ ਸੀ ਤੇ 50 ਕਰੋੜ ਰੁਪਈਆ ਖਰਚ ਆਇਆ ਉਹਦਾ, ਇਹਨੂੰ ਸੜਕ ਰਸਤੇ ਬੱਸ 'ਚ ਲਿਆ, ਗੱਡੀਆਂ 'ਚ ਲਿਜਾਣ ਦਾ।
ਜੀ।
ਸੋ ਇਸ ਤਰ੍ਹਾਂ ਦਾ ਬੰਦਾ ਇਹ। ਔਰ ਇਹਦੇ ਸਵਿਟਜ਼ਰਲੈਂਡ ਦਾ ਖਰਚਾ ਪਤਾ ਕਿੰਨਾ ਹੈ? 573 ਕਰੋੜ ਰੁਪਈਆ। ਹੋਟਲਾਂ 'ਚ ਰਹਿਣ, ਖਾਣ ਪੀਣ ਉਹ ਕਰਨ ਦਾ 573 ਕਰੋੜ ਰੁਪਈਆ। ਇਸ ਜਿਹੜਾ ਜਿਸ ਦੇਸ਼ ਦੀ ਆਬਾਦੀ 43% ਗਰੀਬੀ ਰੇਖਾ ਤੋਂ ਹੇਠਾਂ ਹੈ, ਉਹਦੇ ਰਾਸ਼ਟਰਪਤੀ ਦਾ ਖਰਚਾ ਹੈ ਵਿਦੇਸ਼ ਦੌਰੇ ਦਾ। ਸੋ ਇਹ ਬੰਦਾ ਮਤਲਬ ਕਹਿੰਦੇ ਵੀ 362 ਦਿਨ ਐਂ ਗਾਇਬ ਰਹਿੰਦਾ।
ਜੀ।
ਇਹ ਇਹਨਾਂ ਮੀਟਿੰਗ ਕਰਨੀ ਹੁੰਦੀ, ਜਿਵੇਂ ਤੁਸੀਂ ਕਿਹਾ ਕਿ ਕਿਵੇਂ ਸਰਕਾਰ ਚਲਾਉਂਦਾ ਕਿਵੇਂ ਹੈ, ਏਅਰਪੋਰਟ ਤੇ ਮੀਟਿੰਗ ਕਰ ਲੈਂਦਾ, ਆਨਲਾਈਨ ਮੀਟਿੰਗਾਂ ਕਰਦਾ, ਤੇ ਕਦੇ ਕਦਾਈ ਕਿਤੇ ਕੋਈ ਸਾਲ ਚ ਇੱਕ ਅੱਧੀ, ਇੱਕ ਜਾਂ ਦੋ ਵਾਰ ਉਹਨੇ ਜਿਹੜੀ ਟੇਬਲ ਤੇ ਬੈਠ ਕੇ, ਜਿਵੇਂ ਸਾਡੇ ਭਗਵੰਤ ਮਾਨ ਜੀ ਬੈਠਕ ਕਰਦੇ, ਉਹ ਮੀਟਿੰਗ।
ਜੀ।
ਹੁਣ ਭਗਵੰਤ ਮਾਨ ਨੂੰ ਐਪਰੀਸ਼ੀਏਟ ਕਰੋਗੇ ਨਾ ਤੁਸੀਂ, ਭਗਵੰਤ ਮਾਨ
ਜੀ। ਬਿਲਕੁਲ।
ਆਪਣੇ punjab ਦੇ ਵਿੱਚ ਥੋੜਾ ਜਿਹਾ ਇੱਕ ਸਟੇਟਸ ਵਧੀਆ ਲੋਕਾਂ ਦਾ, ਅਦਰਵਾਈਜ਼ ਜਿਵੇਂ ਤੁਸੀਂ ਬਿਹਾਰ ਦੇ ਪਿੰਡਾਂ 'ਚ ਦੇਖ ਲਓ ਜਾਂ ਬੰਗਾਲ ਦੇ ਪਿੰਡਾਂ 'ਚ ਦੇਖ ਲਓ, ਉਸ ਤਰ੍ਹਾਂ ਦਾ ਹੀ ਹਿਸਾਬ ਕਿਤਾਬ ਹੈ।
ਜੀ। ਜੀ।
ਤੇ ਇਹ ਅਫਰੀਕਨ ਮੁਲਕਾਂ ਦਾ ਕਿਉਂਕਿ ਸਟੇਟਸ ਜਿਹੜਾ ਇਕਨੋਮਿਕਲ ਸਟੇਟਸ ਹੈ ਜਾਂ ਉੱਥੇ ਹੋਰ ਵੀ ਮਾੜਾ ਹੈ।
ਤੇ ਇਹੀ ਮੈਂ ਐਗਜ਼ਾਮਪਲ ਦੇ ਸਕਦਾ।
ਜੀ।
ਮੈਂ ਇਹ ਨਹੀਂ ਕਹਿੰਦਾ ਸਾਰਾ ਬਿਹਾਰ ਜਾਂ ਸਾਰਾ ਬੰਗਾਲ ਉੱਦਾਂ ਦਾ, ਮੈਂ ਕਹਿੰਦਾ ਦੂਰ ਦਰਾਡ ਵਾਲੇ ਏਰੀਏ ਜਿਹੜੇ, ਜਿੱਥੇ ਨਾ ਸੜਕਾਂ ਬਣ ਰਹੀਆਂ ਪ੍ਰੋਪਰ, ਨਾ ਲੋਕਾਂ ਨੂੰ ਬਹੁਤ ਪੂਰੀਆਂ ਸੁਵਿਧਾਵਾਂ ਨਹੀਂ ਹੈ, ਹੈ ਨਾ। ਸੋ ਇਸ ਤਰ੍ਹਾਂ ਦੇ ਏਰੀਏ ਹੋਣਗੇ, ਪਰ ਮੈਨੂੰ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਸ਼ਾਇਦ ਉਹ ਉਸ ਪੱਧਰ ਦਾ ਮਾੜਾ ਹਾਲ ਲੋਕਾਂ ਦਾ ਉੱਦਾਂ ਦਾ ਨਹੀਂ ਹੋਏਗਾ ਜਿਸ ਤਰ੍ਹਾਂ ਦਾ ਇਹਨਾਂ ਜਿਹੜਾ ਅਫਰੀਕਨ ਦੇਸ਼ਾਂ ਦੇ ਵਿੱਚ ਹੈਗਾ।
ਸਰ, ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਤੇ ਪਰਚਾ ਦਰਜ ਹੋਇਆ ਕੁਲਵੰਤ ਬਾਜ਼ੀਗਰ, ਇਹਨਾਂ ਦਾ ਦੱਸੋ ਕੀ ਮਾਮਲਾ?
ਇਹ ਕੁਲਵੰਤ ਬਾਜ਼ੀਗਰ ਜਿਹੜੇ ਨੇ ਉਹ ਸ਼ੁਤਰਾਣਾ ਦੇ ਐਮਐਲਏ ਹੈ ਔਰ ਜਿਹੜਾ ਪਟਿਆਲਾ ਡਿਸਟ੍ਰਿਕਟ ਪੈਂਦਾ ਔਰ ਹਰਿਆਣਾ ਦੀ ਬਾਰਡਰ ਦੇ ਨਾਲ ਲੱਗ ਜਾਂਦਾ ਹੈ। ਸੋ ਉੱਥੋਂ ਦਾ ਇਹ ਮਸਲਾ ਹੈਗਾ। ਔਰ ਐਕਚੁਅਲੀ ਕੀ ਹੈ ਕਿ ਇਹ ਜਿਹੜਾ ਕੇਸ ਹੈ ਇਹ ਹਰਿਆਣੇ ਦਾ ਹੈ। ਹਰਿਆਣੇ ਦੀ ਕੈਥਲ ਦੀ ਇੱਕ ਰਾਮਥਲੀ ਚੌਕੀ ਹੈ, ਉੱਥੇ ਇਹ ਪਰਚਾ ਦਰਜ ਹੋਇਆ। ਤੇ ਉੱਥੇ ਗੁਰਬਚਨ ਸਿੰਘ ਕਾਲਾ ਨਾਂ ਦਾ ਇੱਕ ਬੰਦਾ ਹੈ ਜਿਹੜਾ ਚਿੱਚੜਪੜੀ ਪਿੰਡ ਦੇ ਵਿੱਚ ਸਰਪੰਚੀ ਦਾ ਜਿਹਨੇ ਇਲੈਕਸ਼ਨ ਲੜਿਆ ਸੀਗਾ, ਤੇ ਉਹਦਾ ਇਲਜ਼ਾਮ ਹੈ ਕਿ ਇਹਦਾ ਭਰਾ ਵੀ ਉੱਥੋਂ ਇਲੈਕਸ਼ਨ ਲੜਦਾ ਹੈ ਤੇ ਇਹਨਾਂ ਦੀ ਉਹ ਸਰਪੰਚੀ ਦੀ ਚੋਣ ਕਰਕੇ ਆਪਸੀ ਕੋਈ ਰੰਜਿਸ਼ ਸੀਗੀ ਤੇ ਉਹ ਬੰਦਾ ਆਪਣੇ ਇੱਕ ਹੋਰ ਸਾਥੀ ਦੇ ਨਾਲ ਟਰੈਕਟਰ ਟਰਾਲੀ ਤੇ ਬਜਰੀ ਲਿਆਉਣ ਗਿਆ ਹੋਇਆ ਸੀ ਜਿਹੜੀ ਸੀ ਬਜਰੀ, ਰੇਤਾ ਬਜਰੀ, ਬਜਰੀ ਲੈਣ ਗਿਆ ਹੋਇਆ ਸੀਗਾ।
ਜੀ। ਜੀ,
ਤੇ ਉਹਦਾ ਇਲਜ਼ਾਮ ਹੈ ਕਿ ਇਹਦੇ ਗੁੰਡਿਆਂ ਨੇ ਜਾਂ ਇਹਦੇ ਸਾਥੀਆਂ ਨੇ ਉਹਨੂੰ ਰਸਤੇ 'ਚ ਘੇਰ ਲਿਆ ਤੇ ਘੇਰ ਕੇ ਵੀਡੀਓ ਕਾਲ ਨੂੰ ਕੀਤੀ ਗਈ ਇੱਕ ਬੰਦੇ ਨੂੰ। ਜਿਸ ਬੰਦੇ ਨੂੰ ਉਹ ਵੀਡੀਓ ਕਾਲ ਕੀਤੀ ਗਈ ਸੀਗੀ ਉਹ ਬਾਜੀਗਰ ਦਾ, ਇਹਦਾ ਕੁਲਵੰਤ ਸਿੰਘ ਬਾਜੀਗਰ ਦਾ ਮੁੰਡਾ ਸੀ। ਤੇ ਉਹਨਾਂ ਕਿਹਾ ਕਿ ਹੁਣ ਇਹ ਪਤਾ ਨਹੀਂ ਪੁਲਿਸ ਦੇ ਆਮ ਤੌਰ ਤੇ ਬਿਆਨ ਲੜਾਈਆਂ ਦੇ ਇਸ ਤਰ੍ਹਾਂ ਬਿਆਨ ਲੱਗ ਜਾਂਦੇ ਆ, ਇਲਜ਼ਾਮ ਲੱਗ ਜਾਂਦੇ ਆ, ਇਹ ਕਿੰਨਾ ਕੁ ਸੱਚਾ ਬਿਆਨ ਹੈ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ। ਪਰ ਜਿਹੜੀ ਰਿਪੋਰਟ ਆਪਾਂ ਪੜ੍ਹੀ ਹੈ ਜਾਂ ਪੁਲਿਸ ਨੇ ਜਿਹੜਾ ਪਰਚਾ ਦਰਜ ਕੀਤਾ ਜਿਸ ਬਿਆਨ ਦੇ ਆਧਾਰ ਤੇ, ਉਸ ਬਿਆਨ ਦੇ ਵਿੱਚ ਇਹ ਲਿਖਾਇਆ ਗਿਆ ਕਿ ਉਹ ਮੁੰਡਾ ਸੀ ਉਹਦਾ ਤੇ ਉਹਨੇ ਉਹਨੂੰ ਕੁਛ ਕਿਹਾ ਵੀ ਤੂੰ ਐਂ ਕਰ, ਤੇ ਕਾਲਾ ਕਹਿੰਦਾ ਵੀ ਮੈਂ ਮਨਾ ਕਰ ਦਿੱਤਾ ਤੇ ਉਹਨਾਂ ਕਿਹਾ ਵੀ ਇਹਦੀਆਂ ਲੱਤਾਂ ਤੋੜ ਦਿਓ। ਤੇ ਕਹਿੰਦਾ ਵੀ ਉਹਨਾਂ ਨੇ ਜਿਹੜਾ ਨਹੀਂ ਉਹਦਾ ਨਾਲ ਕਹਿੰਦਾ ਛੋਟਾ ਭਰਾ ਖੜਾ ਸੀ, ਉਹਨਾਂ ਕਿਹਾ ਇਹਦੀਆਂ ਲੱਤਾਂ ਤੋੜ ਦਿਓ। ਤੇ ਕਹਿੰਦਾ ਵੀ ਉਹਨਾਂ ਨੇ ਮੈਨੂੰ ਕੁੱਟ-ਕੁੱਟ ਕੇ ਮੇਰੀਆਂ ਲੱਤਾਂ ਤੋੜ ਦਿੱਤੀਆਂ। ਤੇ ਹੁਣ ਪੁਲਿਸ ਦੇ ਮੁਤਾਬਕ ਕੁਲਵੰਤ ਬਾਜੀਗਰ